ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਮਿਲਾਉਣੇ ਅੱਜ ਆਪਾਂ C C T V ਕੈਮਰੇ ਵਾਲੇ ਵੀਰ ਗੁਰੂ ਰਾਮਦਾਸ traders wholesale C C T V camera store ਵਾਲਿਆਂ ਨਾਲ। ਆਪਣਾ ਕੰਮ ਹੈ ਬਹੁਤ ਹੀ ਘੱਟ ਰੇਟ ਤੇ ਅਗਲੇ ਨੂੰ ਚੀਜ਼ ਵਧੀਆ ਮਿਲੇ ਤੇ ਹਰੇਕ ਚੀਜ਼ ਲਵਾ ਸਕੇ ਕੈਮਰੇ, ਤੇ ਤੁਹਾਨੂੰ ਸਾਰੇ ਤਰ੍ਹਾਂ ਦੇ ਕੈਮਰੇ ਦਿਖਾਉਣੇ ਆ। ਕੀ ਹਾਲ ਆ ਬਾਈ ਜੀ?
ਵਧੀਆ ਜੀ, ਵਧੀਆ, ਠੀਕ ਠਾਕ ਜੀ।
ਹੋਰ ਠੀਕ ਹੈ ਜੀ?
ਹਾਂਜੀ।
ਹਾਂਜੀ, ਆਪਾਂ ਨੂੰ ਦੱਸੋਗੇ ਜੀ ਕੈਮਰਿਆਂ ਬਾਰੇ ਜੀ?
ਕੈਮਰੇ ਜੀ ਤੁਹਾਡੇ ਕੋਲ ਲੱਗੇ ਹੋਏ ਆ ਜੀ। ਇੱਥੇ ਪਹਿਲਾਂ ਵੀ ਕਈ ਪਾਰਟੀਆਂ ਆ ਚੁੱਕੀਆਂ ਜੀ ਦੇਖਣ ਵਾਸਤੇ ਜੀ। ਅੱਜ ਕੱਲ੍ਹ ਦੇਖੋ ਜੀ, ਹਰੇਕ ਥਾਂ ਦੇ ਉੱਪਰ ਵਾਰਦਾਤਾਂ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਜੀ।
ਹਾਂਜੀ।
ਕਿਸੇ ਨੂੰ ਕਰਿਆਨੇ ਵਾਲੀ ਸ਼ਾਪ ਤੇ ਚਾਹੀਦਾ ਹੋਵੇ ਜੀ ਛੋਟਾ ਕੈਮਰਾ, ਰੇਹੜੀ ਤੇ ਚਾਹੀਦਾ ਹੋਵੇ, ਛੋਟੀ ਜਗ੍ਹਾ ਤੇ ਚਾਹੀਦਾ ਹੋਵੇ ਜੀ, ਆਪਣੇ ਕੋਲ ਹੈ ਕੇਅਰ ਕੈਮ ਕੰਪਨੀ 'ਚ ਵਾਈਫਾਈ ਕੈਮਰਾ।
ਹਾਂਜੀ।
ਇਹਦੇ ਵਿੱਚ ਏਰੀਆ ਵੀ ਬਹੁਤ ਵਧੀਆ ਆਉਂਦਾ ਗਾ ਜੀ, ਏਰੀਆ ਵੀ ਜ਼ਿਆਦਾ ਕੈਪਚਰ ਹੁੰਦਾ। ਤੁਹਾਨੂੰ ਅਨਬਾਕਸਿੰਗ ਕਰਕੇ ਦਿਖਾਵਾਂਗੇ ਜੀ। ਬ੍ਰਾਂਡ ਕੇਅਰ ਕੈਮ।
ਠੀਕ ਹੈ ਜੀ। ਇਹ ਵਾਈਫਾਈ ਨਾਲ ਅਟੈਚ ਹੁੰਦੇ ਆ?
ਵਾਈਫਾਈ ਨਾਲ ਕੈਮਰੇ ਅਟੈਚ ਹੋ ਜਾਂਦੇ ਜੀ, ਇਹਨਾਂ ਦਾ ਆਪਦਾ ਵਾਈਫਾਈ ਆ।
ਹਾਂਜੀ।
ਮੈਮਰੀ ਕਾਰਡ ਪਾਓ, ਪਲੱਗ ਐਂਡ ਪਲੇ ਹੈ ਜੀ।
ਠੀਕ ਹੈ ਜੀ, ਮੋਬਾਈਲ ਤੇ ਚੱਲਦੇ ਆ?
ਮੋਬਾਈਲ ਤੇ ਚੱਲਣਗੇ ਜੀ। ਇਹ ਵਾਲਾ ਕੈਮਰਾ ਵੀ ਹੈ ਜੀ, ਇਹਦਾ ਵੀ ਬਹੁਤ ਵਧੀਆ ਐਂਗਲ ਆ ਜੀ।
ਹਾਂਜੀ।
ਇਹ ਵੀ ਕੈਮਰਾ ਹੋ ਚੁੱਕਿਆ ਜੀ। ਇਹ ਵੀ ਫੋਰ ਜੀ ਸਿਮ ਵਾਲੇ ਕੈਮਰੇ ਆ ਚੁੱਕੇ ਆ ਜੀ। ਕਿਤੇ ਆਪਣੇ ਵਾਈਫਾਈ ਦੀਆਂ ਤਾਰਾਂ ਨਹੀਂ ਗਈਆਂ, ਇਹਦੇ ਵਿੱਚ ਇੱਕ ਸਿਮ ਪਾਓ ਜੀ, ਮਾਸਟਰ ਬ੍ਰਾਂਡ ਦਾ ਹੈਗਾ ਜੀ ਫੋਰ ਜੀ ਕੈਮਰਾ।
ਅੱਛਾ ਜੀ।
ਇਸ ਦੇ ਵਿੱਚ ਸਿਮ ਪਾਓ, H D full H D view ਹੈ ਜੀ।
ਠੀਕ ਹੈ ਜੀ।
ਸਿਮ ਪਾਓ, ਕਿਤੇ ਵੀ ਬੈਠੇ ਆਡੀਓ ਵੀਡੀਓ ਦੋਨੋਂ ਰਿਕਾਰਡ ਕਰਕੇ ਤੁਸੀਂ ਰਾਤ ਨੂੰ ਵੀ ਆਪਦੇ ਘਰੇ ਦੇਖ ਕੇ ਦੇਖ ਸਕਦੇ ਹੋ ਵੀ ਸ਼ਾਪ ਤੇ ਕੀ ਹੋ ਰਿਹਾ ਜੀ।
ਠੀਕ ਹੈ।
ਕੇਅਰ ਕੈਮ ਬ੍ਰਾਂਡ ਦੇ ਵਿੱਚ ਇੱਕ P T X camera ਆ ਗਿਆ।
ਠੀਕ ਹੈ ਜੀ। ਹਾਂਜੀ।
ਜ਼ੂਮਿੰਗ ਕੈਮਰਾ ਜੀ, ਆਪਟੀਕਲ ਲੈਂਸ ਦੇ ਨਾਲ ਹੈ ਇਹ ਕੈਮਰਾ।
ਹਾਂਜੀ।
ਦਸ ਐਕਸ ਜ਼ੂਮ ਹੈ ਜੀ ਇਹ।
ਹਾਂਜੀ।
ਬਹੁਤ ਵਧੀਆ ਹੀ ਕੁਆਲਿਟੀ ਹੈ ਜੀ।
ਠੀਕ ਹੈ ਜੀ।
ਸਰ, ਆਪਣੇ ਕੋਲੇ U N V brand ਦਾ ਤਕਰੀਬਨ ਸਭ ਨੂੰ ਹੀ ਪਤਾ ਜੀ, ਆਪਣੇ ਕੋਲ ਫੁੱਲ ਸਟਾਕ U N V brand ਦਾ ਮਿਲਦਾ ਜੀ।
ਠੀਕ ਹੈ ਜੀ।
ਸਾਡੇ ਕੋਲ ਪ੍ਰੋਜੈਕਟ ਲੈਵਲ ਦੇ ਕੈਮਰੇ U N V brand ਦੇ ਮਿਲਣਗੇ ਜੀ। ਇਹ I P camera ਜੀ, ਪੰਜ ਮੈਗਾਪਿਕਸਲ ਫੁੱਲੀ ਮੈਟਲ ਦੇ ਵਿੱਚ, ਬ੍ਰਾਂਡ U N V ਜੀ। ਰੀਸੈਟ ਦਾ ਬਟਨ ਵੀ ਇਹਦੇ ਉੱਪਰ ਹੁੰਦਾ ਜੀ। ਫੁੱਲੀ ਮੈਟਲ ਦੇ ਵਿੱਚ ਹੈ ਜੀ ਇਹ ਕੈਮਰਾ, ਪ੍ਰੋਜੈਕਟ ਲੈਵਲ ਕੈਮਰਾ ਜੀ ਇਹ।
ਠੀਕ ਹੈ ਜੀ। ਤੇ ਜੇ ਕਿਸੇ ਵੀਰ ਨੇ ਜਿਵੇਂ ਰੇਹੜੀ ਤੇ ਲਵਾਉਣਾ ਜਾਂ ਵੈਨਾਂ, ਸਕੂਲ ਵੈਨਾਂ ਚ, ਅੱਜ ਕੱਲ੍ਹ ਤੁਹਾਨੂੰ ਪਤਾ ਹੈ।
ਦੇ ਵਿੱਚ ਇਹ ਕੈਮਰੇ ਬਹੁਤ ਚੱਲ ਰਹੇ ਜੀ, ਇਹ ਮਾਡਲ ਹੀ ਲੱਗ ਰਿਹਾ ਜੀ, ਇਹ ਵਾਲਾ ਮਾਡਲ ਹੀ ਲੱਗ ਰਿਹਾ।
ਠੀਕ ਹੈ।
ਕਾਰਨ ਇਹ ਇਹਦੇ ਵਿੱਚ ਏਰੀਆ ਸਭ ਤੋਂ ਜ਼ਿਆਦਾ ਆਉਂਦਾ ਜੀ।
ਹਾਂਜੀ।
ਰੋਟੇਟ ਵਾਲੇ ਦੇ ਵਿੱਚ ਜਿਹੜਾ ਤਿੰਨ ਸੌ ਸੱਠ ਰੋਟੇਟ ਵਾਲਾ ਕੈਮਰਾ ਹੁੰਦਾ, ਉਹਦੇ ਵਿੱਚ ਏਰੀਆ ਘੱਟ ਕੈਪਚਰ ਹੁੰਦਾ।
ਹਾਂਜੀ।
ਇਸ ਦੇ ਵਿੱਚ ਏਰੀਆ ਵੱਧ ਕੈਪਚਰ ਹੁੰਦਾ ਗਾ।
ਠੀਕ ਹੈ ਜੀ।
ਵੈਨਾਂ ਦੇ ਵਿੱਚ, ਰੇਹੜੀਆਂ ਦੇ ਵਿੱਚ, ਛੋਟੇ ਜਿਹੜੇ ਹੈਗੇ ਆਪਣੇ ਕਰਿਆਨੇ ਵਾਲੇ ਵੀਰ, ਉਹਨਾਂ ਦੇ ਇਹੀ ਲੱਗਦੇ ਜੀ ਕੈਮਰੇ ਸ਼ਾਪ ਦੇ ਵਿੱਚ।
ਹਾਂਜੀ। ਯਾਨੀ ਕਿ ਕੋਈ ਇਹਦੇ ਚ ਡੀਵੀਆਰ ਦੀ ਲੋੜ ਨਹੀਂ? ਕੁਛ ਨਹੀਂ?
ਨਹੀਂ, ਕੋਈ ਕੁਛ ਨਹੀਂ ਲੋੜ ਜੀ, ਪਲੱਗ ਐਂਡ ਪਲੇ ਕੈਮਰਾ ਜੀ। ਇਸ ਤੋਂ ਬਾਅਦ ਆ ਜਾਂਦੇ ਜੀ ਆਪਣੇ ਕੋਲ ਪੀਟੀ ਕੈਮਰਾ ਹਿਕਵੀਐਮ ਬ੍ਰਾਂਡ ਦਾ ਜੀ। ਇਹ ਆਈਪੀ ਕੈਮਰੇ ਜਿਨ੍ਹਾਂ ਦੇ ਲਵਾਏ ਆ ਮੇਰੇ ਵੀਰਾਂ ਨੇ, ਉਹਨਾਂ ਨੂੰ ਕੁਆਲਿਟੀ ਦਾ ਪਤਾ, ਬਹੁਤ ਹੀ ਵਧੀਆ ਕੁਆਲਿਟੀ ਹੈ ਜੀ।
ਹਾਂਜੀ। ਹੂੰ।
ਰੋਟੇਟ ਹੈ ਜੀ, ਡਿਜੀਟਲ ਜ਼ੂਮ ਹੈ ਜੀ ਇਸ ਦੇ ਵਿੱਚ, ਐਚ ਡੀ ਵੀਡੀਓ।
ਠੀਕ
ਤੇ ਇਹ ਆ ਗਿਆ ਸਰ ਆਪਣੇ ਕੋਲੇ, ਅੱਜ ਕੱਲ ਐਨ ਆਰ I ਵੀਰ ਬਹੁਤ ਲਵਾ ਰਹੇ ਆ ਜੀ, ਇਹ ਯੂ ਐਨ ਵੀ ਬ੍ਰਾਂਡ ਦਾ ਕੈਮਰਾ। ਇਹ ਫੁੱਲੀ ਮੈਟਲ ਦੇ ਵਿੱਚ ਹੈ ਜੀ, ਟੂ ਵੇ ਟਾਕ ਵਾਲਾ ਕੈਮਰਾ ਜੀ। ਇਹਦੇ ਵਿੱਚ ਤੁਸੀਂ ਗੱਲ ਕਰ ਸਕਦੇ ਹੋ ਜੀ ਮੋਬਾਈਲ ਤੇ।
ਦੋਨੇ ਪਾਸੇ ਆਵਾਜ਼ ਜਾਣੀ ਕਿ ਅਗਲੇ ਦੀ ਵੀ ਆਊਗੀ ਤੇ ਆਪਣੀ ਆਵਾਜ਼ ਵੀ ਆਊਗੀ।
ਹਾਂਜੀ ਹਾਂਜੀ, ਸਪੀਕਰ ਵਾਲੇ ਕੈਮਰੇ, ਜਿਵੇਂ ਆਪਾਂ ਪਹਿਲਾਂ ਕਹਿ ਦਿੰਦੇ ਸੀ ਸਪੀਕਰ ਵਾਲੇ ਕੈਮਰੇ ਜੀ।
ਠੀਕ ਹੈ ਜੀ।
ਪਲੱਸ ਇਸ ਦੇ ਵਿੱਚ ਮੈਮਰੀ ਕਾਰਡ ਸਲੋਟ ਹੋ ਜਾਂਦਾ ਜੀ, ਮੈਮਰੀ ਕਾਰਡ ਅਲੱਗ ਤੋਂ ਪੈ ਜਾਂਦਾ ਗਾ।
ਠੀਕ ਹੈ ਜੀ।
ਡਿਊਲ ਮੋਡ ਹੈ ਜੀ, ਇਹਨੂੰ ਕਲਰ ਕਰ ਲਓ, ਬਲੈਕ ਐਂਡ ਵਾਈਟ ਕਰ ਲਓ। ਬਹੁਤ ਹੀ ਵਧੀਆ ਕੁਆਲਿਟੀ ਬ੍ਰਾਂਡ ਯੂ ਐਨ ਵੀ।
ਠੀਕ ਹੈ ਜੀ। ਠੀਕ ਹੈ ਜੀ।
ਇਸ ਦੇ ਨਾਲ ਹੀ ਸਾਡੇ ਕੋਲ ਹਨੀਵੈਲ ਦਾ ਬ੍ਰਾਂਡ ਆਇਆ ਜੀ ਇੰਪੈਕਟ ਸੀਰੀਜ਼ ਦੇ ਵਿੱਚ। ਇਹ ਵੀ ਵਾਈਫਾਈ ਕੈਮਰਾ, ਬਹੁਤ ਹੀ ਵਧੀਆ ਕੈਮਰਾ ਜੀ।
ਠੀਕ ਹੈ ਜੀ। ਇਹ ਦੁਕਾਨ ਵਾਲੇ ਵੀਰਾਂ ਵਾਸਤੇ ਜੇ ਕੈਬਨ ਤੇ ਰੱਖਣਾ ਜਾਂ ਕਿਵੇਂ?
ਟੇਬਲ, ਹਾਂਜੀ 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 ਹਾਂਜੀ, ਬਹੁਤ ਹੀ ਵਧੀਆ ਕੈਮਰਾ ਜੀ। ਜਿੱਥੇ ਕਿਤੇ ਲੱਗ ਰਿਹਾ ਜੀ ਆਈਪੀ ਕੈਮਰੇ ਵੀ ਕੋਈ ਛੇੜਖਾਨੀ ਕਰਦੇ ਆ ਜੀ ਕੈਮਰੇ ਨਾਲ, ਆਪਣੇ ਉੱਪਰ ਥੱਲੇ ਕਰਦੇ ਆ, ਤਾਂ ਉਹਨਾਂ ਲਈ ਇੱਕ ਕੈਮਰਾ ਆਇਆ ਹੋਇਆ ਜੀ, ਵੈਂਡਲ ਪ੍ਰੂਫ ਕੈਮਰਾ।
ਹਾਂਜੀ।
ਕੈਮਰਾ ਬਹੁਤ ਹੀ ਜ਼ਿਆਦਾ ਵਧੀਆ ਜੀ, ਯੂ ਐਨ ਵੀ ਬ੍ਰਾਂਡ ਦਾ ਜੀ। ਇਨੋਵਾ ਗੱਡੀ ਨਾਲ ਟੈਸਟਡ ਆ ਜੀ ਇਹ।
ਅੱਛਾ ਜੀ।
ਇਹਦੇ ਉੱਪਰ ਚੜੀ ਹੋਈ ਹੈ ਜੀ, ਗਲਾਸ ਨਹੀਂ ਬ੍ਰੇਕ ਹੁੰਦਾ ਜੀ, ਇਹ ਟੈਸਟਡ ਹੈ ਜੀ।
ਠੀਕ ਹੈ, ਠੀਕ ਹੈ ਜੀ।
ਯੂ ਐਨ ਵੀ ਬ੍ਰਾਂਡ, ਬਹੁਤ ਹੀ ਵਧੀਆ ਅਲਟੀਮੇਟ ਕੈਮਰਾ ਜੀ, ਆਈਪੀ ਕੈਮਰਾ,
ਠੀਕ ਹੈ ਜੀ।
ਚਾਰ ਮੈਗਾਪਿਕਸਲ। ਇਸ ਤੋਂ ਬਾਅਦ ਆਊਗਾ ਜੀ ਆਪਣੇ ਕੋਲੇ ਸੀ ਪੀ ਪਲੱਸ ਦਾ ਵਾਈਫਾਈ ਕੈਮਰਾ ਜੀ।
ਹਾਂਜੀ।
ਇਹ ਚਾਰੋਂ ਪਾਸੇ ਘੁੰਮੂਗਾ ਜੀ ਕੈਮਰਾ, ਫੁੱਲ ਐਚ ਡੀ ਹੈ, ਚਾਰ ਮੈਗਾਪਿਕਸਲ ਦੇ ਨਾਲ ਹੈ ਜੀ ਇਹ।
ਠੀਕ ਹੈ ਜੀ।
ਆਪਣੇ ਕੋਲੇ ਜੀ ਯੂ ਐਨ ਵੀ ਦੇ ਵਿੱਚ ਇੱਕ ਹੋਰ ਮਾਡਲ ਆ ਜੀ। ਮਾਡਲ ਤਾਂ ਬਹੁਤ ਹੈ ਵੀਰੇ ਆਪਣੇ ਕੋਲੇ, ਤੁਹਾਨੂੰ ਮੇਨ ਮੇਨ ਹੀ ਦਿਖਾ ਰਿਹਾ ਜੀ। ਇੱਕ ਆਇਆ ਜੀ ਕੈਮਰਾ ਆਪਣੇ ਕੋਲ, ਬਹੁਤ ਵੱਡਾ ਕੈਮਰਾ ਜੀ ਇਹ।
ਆਹ ਤਾਂ ਬਹੁਤ ਤਗੜਾ ਕੈਮਰਾ ਯਾਰ। ਹਾਂਜੀ।
ਅਲਾਰਮ ਸਿਸਟਮ ਸਭ ਕੁਝ ਲੱਗੂਗਾ ਜੀ ਇਹਦੇ ਵਿੱਚ। ਸੱਠ ਮੀਟਰ ਤੱਕ ਮਾਰ ਆ ਜੀ ਇਸ ਦੀ, ਬਹੁਤ ਲੰਮੀ ਮਾਰ ਆ ਜੀ, ਸੱਠ ਮੀਟਰ ਤੱਕ।
ਸੱਠ ਮੀਟਰ ਤਾਂ ਬਹੁਤ ਹੋ ਜਾਂਦਾ ਯਾਰ।
ਹਾਂਜੀ ਹਾਂਜੀ ਹਾਂਜੀ।
ਯਾਨੀ ਕਿ ਜੇ ਕਿਸੇ ਨੇ ਖੇਤ ਲਾਉਣਾ ਹੈ।
ਇਸ ਦਾ ਅਲੱਗ ਸਟੈਂਡ ਆਊਗਾ ਜੀ, ਐਡਾ ਕੈਮਰਾ ਬਣ ਜਾਏਗਾ ਇਹ, ਅਲੱਗ ਤੋਂ ਕੈਮਰਾ ਐਡਾ ਬਣ ਜਾਏਗਾ ਯੂ ਐਨ ਵੀ ਬ੍ਰਾਂਡ ਦੇ ਵਿੱਚ।
ਅੱਛਾ ਜੀ। ਠੀਕ ਹੈ ਜੀ।
ਇਸ ਤੋਂ ਅੱਗੇ ਜੀ ਆਪਣੇ ਕੋਲੇ ਸੀ ਪੀ ਪਲੱਸ ਦੇ ਵਿੱਚ ਬ੍ਰਾਂਡ ਦੇ ਵਿੱਚ ਆ ਜਾਊਗਾ ਜੀ ਵਾਈਫਾਈ ਕੈਮਰਾ, ਟਰੀਵੂ ਕੰਪਨੀ ਦੇ ਵਿੱਚ ਆ ਜਾਊਗਾ। ਕੇਅਰ ਕੈਮ ਦੇ ਵਿੱਚ ਐਚ ਡੀ ਦੇ ਵਿੱਚ ਪੰਜ ਮੈਗਾਪਿਕਸਲ ਕੈਮਰਾ ਜੀ, ਯੂ ਐਨ ਵੀ ਦੇ ਵਿੱਚ ਪੰਜ ਮੈਗਾਪਿਕਸਲ ਕੈਮਰਾ।
ਠੀਕ ਹੈ ਜੀ।
ਇਸ ਦੀ ਵੀ ਬਹੁਤ ਵਧੀਆ ਕੁਆਲਿਟੀ ਹੈ ਜੀ।
ਹੂੰ।
ਬਾਕੀ ਸਾਡੇ ਕੋਲ ਹਰੇਕ ਬ੍ਰਾਂਡ ਹੁੰਦਾ ਜੀ, ਲਾਈਕ ਸੀ ਪੀ ਪਲੱਸ, Hikvision, Dahua, U N V, D link ਦਾ ਬ੍ਰਾਂਡ, ਆਈ ਪੀ ਕੈਮਰੇ, ਐਚ ਡੀ ਕੈਮਰੇ, ਫੋਰ ਜੀ ਕੈਮਰੇ, ਵਾਈਫਾਈ ਵਾਲੇ ਕੈਮਰੇ ਤੁਹਾਡੇ ਕੋਲ ਸਟਾਕ ਲੱਗਾ। ਡਿਜੀਸੋਲ ਦਾ ਬ੍ਰਾਂਡ ਆਪਣੇ ਕੋਲੇ ਸਾਰਾ ਪਹੁੰਚ ਚੁੱਕਿਆ ਜੀ, ਵਾਇਰ ਵਗੈਰਾ, ਕੈਟ ਸਿਕਸ।
ਜੇ ਕਿਸੇ ਵੀਰ ਨੇ, ਜਿਵੇਂ ਆਪਾਂ ਖੇਤ ਹੈ, ਕਈ ਵਾਰੀ ਕੋਈ ਖੇਤ ਆਪਣਾ ਹੁੰਦਾ, ਸ਼ੌਂਕ ਹੁੰਦਾ ਵੀਰਾਂ ਨੂੰ ਜਾਂ ਕਿਵੇਂ ਵੀ, ਜਾਂ ਖੇਤ ਦੀ ਨਿਗਰਾਨੀ ਰੱਖਣੀ ਹੈ, ਉੱਥੇ ਕੋਈ ਲਾਈਟ ਦਾ ਪ੍ਰਬੰਧ ਨਹੀਂ ਤੇ ਕੋਈ ਕੈਮਰੇ ਹੈ?
ਹਾਂਜੀ, ਉਹਦੇ ਲਈ ਆਪਣਾ ਸੋਲਰ ਵਾਲਾ ਕੈਮਰਾ ਆਉਂਦਾ ਗਾ ਜੀ।
ਅੱਛਾ ਜੀ।
ਕੁਆਲਿਟੀ ਬਹੁਤ ਵਧੀਆ ਜੀ, ਅਸੀਂ ਕਈ ਥਾਵਾਂ ਦੇ ਉੱਪਰ ਲਾਇਆ ਹੋਇਆ ਜੀ ਇਹ ਕੈਮਰਾ। ਕੋਈ ਤਾਰ ਦੀ ਪਾਉਣ ਦੀ ਲੋੜ ਨਹੀਂ ਜੀ ਇਹਦੇ 'ਚ, ਸਿਮ ਪਾਓ ਤੇ ਪਲੱਗ ਐਂਡ ਪਲੇ ਹੈ। ਬਹੁਤ ਹੀ ਵਧੀਆ।
ਠੀਕ ਹੈ ਜੀ।
ਤੇ ਸੋਲਰ ਪੈਨਲ ਜਿੱਥੇ ਲੱਗੇ ਆ ਮੇਰੇ ਵੀਰਾਂ ਦੇ, ਉਹਨਾਂ ਦੀ ਨਿਗਰਾਨੀ ਵਾਸਤੇ ਇਹ ਕੈਮਰਾ ਬਹੁਤ ਬੈਸਟ ਹੈ ਜੀ।
ਹਾਂਜੀ, ਆਪਣੇ ਘੱਟੋ ਘੱਟ ਕਿੰਨੇ ਤੋਂ ਕੈਮਰਾ ਸਟਾਰਟ ਆ?
ਇਹ ਡੀ ਲਿੰਕ ਦਾ ਬ੍ਰਾਂਡ ਹੈ ਜੀ। ਇਹਦੀ ਬਹੁਤ ਵਧੀਆ ਵਾਰੰਟੀ ਹੈ ਜੀ, ਵਧੀਆ ਕੁਆਲਿਟੀ ਹੈ ਜੀ ਇਹਦੀ।
ਹਾਂਜੀ।
ਆਪਣੇ ਨੂੰ ਇਹ ਹਜ਼ਾਰ ਰੁਪਏ ਦਾ ਕੈਮਰਾ ਪੈਂਦਾ ਹੈਗਾ ਜੀ ਇੱਕ।
ਠੀਕ ਹੈ ਜੀ। ਯਾਨੀ
ਜਿਹੜਾ ਮੇਰਾ ਵੀਰ ਕੋਈ ਸ਼ੇਅਰ ਕਰਕੇ ਆਊਗਾ ਜੀ ਵੀਡੀਓ ਨੂੰ, ਉਹਨੂੰ ਸਪੈਸ਼ਲ ਡਿਸਕਾਊਂਟ ਦਿੱਤਾ ਜਾਊਗਾ ਜੀ।
ਠੀਕ ਹੈ ਜੀ।
ਸਕਰੀਨਸ਼ਾਟ ਲੈ ਕੇ ਮੇਰੇ ਕੋਲ ਆਊਗਾ ਤਾਂ ਉਸ ਨੂੰ ਸਪੈਸ਼ਲ ਡਿਸਕਾਊਂਟ ਦਿੱਤਾ ਜਾਊਗਾ ਜੀ।
ਠੀਕ ਹੈ ਜੀ।
ਇੱਕ
ਆਪਣਾ ਰਹਿ ਗਿਆ ਲਾਉਣ ਦਾ, ਵੀ ਲਾਉਣ ਦਾ ਆਪਣੇ ਕੋਲ ਕੋਈ ਪ੍ਰਬੰਧ ਹੈ, ਜਾਂ ਜੇ ਕਿਸੇ ਨੇ ਦੂਰ ਕਿਸੇ ਨੇ ਲਵਾਉਣੇ ਹੈ ਤੇ ਵੀ ਉਹਨਾਂ ਨੂੰ ਤੁਸੀਂ ਕੋਰੀਅਰ ਜਾਂ ਕੋਈ ਹੋਰ ਪ੍ਰਬੰਧ ਜੀ ਆਪਣੇ ਕੋਲ?
ਹਾਂਜੀ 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 ਲਾਉਣ ਦਾ ਸਾਡੇ ਕੋਲ ਜੀ ਦੇਖੋ ਪੰਜਾਹ ਕਿਲੋਮੀਟਰ ਤੇ ਵਧੀਆ ਪ੍ਰੋਪਰ ਟੀਮ ਹੈਗੀ ਹੈ ਜੀ, ਅਸੀਂ ਉਹਨਾਂ ਨੂੰ ਭੇਜ ਕੇ ਲਵਾਉਣੇ ਆ ਜੀ ਕੈਮਰੇ, ਆਈਪੀ ਹੋਣ, ਐਚਡੀ ਹੋਣ। ਜੇ ਕਿਸੇ ਨੇ ਬਾਹਰ ਦੂਰ ਤੋਂ ਲਵਾਉਂਦੇ ਜੀ, ਮੰਨ ਕੇ ਚੱਲੋ ਆਰਡਰ ਪਾ ਦਿੰਦੇ ਜੀ ਸਾਨੂੰ, ਉਹਨਾਂ ਦਾ ਅਸੀਂ ਟਰੈਕ ਔਨ ਕੋਰੀਅਰ, ਡੀਟੀਸੀ ਵਗੈਰਾ, ਸ਼ਿਵ ਮੂਰਤੀ, ਇਹਨਾਂ ਦੇ ਕੋਰੀਅਰ ਰਾਹੀਂ ਅਸੀਂ ਕਰਦੇ ਹਾਂ ਜੀ।
ਤੇ ਕੈਮਰਿਆਂ ਦੀ ਬਾਕੀ ਆਪਣੇ ਅਸੈਸਰੀ?
ਹਾਂਜੀ, ਕੈਮਰਾ ਦੀ ਅਸੈਸਰੀ ਵਗੈਰਾ ਆਪਣੇ ਕੋਲ ਵੀ ਜੀ ਸਪਲਿਟਰ ਹੁੰਦੇ ਆ ਜੀ, ਸੱਠ ਮੀਟਰ ਦੇ ਸਪਲਿਟਰ ਹੁੰਦੇ ਆ ਜੀ, ਐਚ ਡੀ ਐਮ ਆਈ ਵਾਲੇ ਜੀ ਸਪਲਿਟਰ ਹੋ ਗਏ ਜੀ, B N C connector ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ।
ਹਾਂਜੀ।
ਇਹ ਸਭ ਤੋਂ ਸਸਤੀ ਚੀਜ਼ ਆ ਪਰ ਵਧੀਆ ਕੁਆਲਿਟੀ ਦੇ ਵਿੱਚ। ਇਹ ਕੁਆਲਿਟੀ ਇਹਨਾਂ ਨਹੀਂ ਬਣਾਉਣੀ ਹੁੰਦੀ ਹੈ ਜੀ ਕੈਮਰੇ ਦੀ।
ਹਾਂਜੀ।
ਆ ਗਏ ਜੀ ਆਪਣੇ ਕੋਲੇ ਦੋ ਪੋਰਟ, ਚਾਰ ਪੋਰਟ ਸਪਲਿਟਰ ਆ ਗਏ ਜੀ। ਇੱਧਰ ਆਪਣੇ ਕੋਲ ਕਨਵਰਟਰ ਆ ਗਏ ਹੋਏ ਜੀ, H D M I to A V, V G A to A V, H D M I to A V, ਤੀਹ ਮੀਟਰ ਵਾਲੇ ਐਕਸਟੈਂਡਰ ਆ ਚੁੱਕੇ ਆ ਜੀ। ਬਾਕੀ ਆ ਸਾਰੇ ਕੈਮਰੇ I P, U N V brand Hikvision ਦੇ ਵਿੱਚ ਚਾਰ ਮੈਗਾਪਿਕਸਲ C P ਦੇ ਵਿੱਚ ਆ ਗਏ ਜੀ। U N V ਇੱਧਰੋਂ Hikvision ਦਾ ਸਟਾਕ ਲੱਗਿਆ ਹੋਇਆ ਜੀ, Q ਸੌ ਦਾ ਲੱਗਿਆ ਹੋਇਆ, ਉੱਪਰ ਰਾਊਟਰ ਪਏ ਹੋਏ ਆ ਜੀ, ਐਲ ਈ ਡੀਆਂ ਪਈਆਂ ਆਪਣੇ ਉਧਰ, N V R ਪਏ ਆ ਜੀ ਫੋਰ ਕੇ ਵਾਲੇ। ਕੰਸਟੈਂਟ ਬ੍ਰਾਂਡ ਦੇ ਵਿੱਚ ਜੀ, two U four U locker Constant brand ਦੇ ਵਿੱਚ ਆ ਗਏ ਹੋਏ ਆ ਜੀ। ਸਟਾਕ ਤੁਹਾਨੂੰ ਸਭ ਮਿਲੂਗਾ ਜੀ।